ਸੜਕਾਂ ਤੇ ਘੁੰਮਦੀ ਮੌਤ। ਅਸੀਂ PB12 UPDATE ਇਹ ਗੱਲ ਕਿਉਂ ਕਹਿ ਰਹੇ ਹਾਂ? ਕਿਉਂਕਿ ਇਹ ਤੁਸੀਂ ਵੇਖਦੇ ਜਾਇਓ, ਇਹ ਰੋਡਾਂ ਦੇ ਉੱਪਰ ਬਹੁਤ ਵੱਡੇ ਵੱਡੇ ਹਾਈਵੇ ਜਿਹੜੇ ਆ, ਰਾਤ ਦੇ ਸਮੇਂ ਇਹ ਸੜਕਾਂ ਤੇ ਓਵਰਲੋਡ ਜਿਹੜੇ ਆ ਨਿਕਲਦੇ ਨੇ ਤੇ ਰੇਤਾ ਜਾਂ ਸਵਾਹ ਇਹਦੇ ਵਿੱਚ ਭਰੀ ਹੁੰਦੀ ਹੈ। ਤੇ ਜਦੋਂ ਵੀ ਇਹ ਸਵਾਹ ਹਵਾ ਦੇ ਵਿੱਚ ਇੰਨੀ ਜ਼ਬਰਦਸਤ ਉੱਡਦੀ ਹੈ ਤੇ ਵਹੀਕਲ ਜਿਹੜੇ ਹੈਗੇ, ਟੂ ਵੀਲਰ ਵਹੀਕਲ ਨੇ ਜਿਹੜੇ, ਉਹਨਾਂ ਤੇ ਸਫ਼ਰ ਕਰਨ ਵਾਲਿਆਂ ਦੇ ਅੱਖਾਂ ਦੇ ਵਿੱਚ ਇਹ ਸਾਰਾ ਰੇਤਾ, ਜਦੋਂ ਇਹ ਸਵਾਹ ਉੱਡ ਕੇ ਪੈਂਦੀ ਹੈ ਤੇ ਅੱਖਾਂ ਬਿਲਕੁਲ ਖੁੱਲ੍ਹਦੀਆਂ ਵੀ ਨਹੀਂ ਹੈ, ਤੇ ਜਿਹਦੇ ਕਰਕੇ ਇੱਕ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ, ਜਿਹਦੀ ਜਾਨ ਤੇ ਵੀ ਜਾਨ ਵੀ ਜਾ ਸਕਦੀ ਹੈ, ਕਿਉਂਕਿ ਅੱਖਾਂ ਵਿੱਚ ਜਦੋਂ ਰੇਤਾ ਪੈਂਦਾ, ਅੱਖਾਂ ਗਈਆਂ ਜਹਾਨ ਗਈਆਂ, ਦੰਦ ਗਏ ਤਾਂ ਸਵਾਦ ਗਿਆ, ਇਹ ਸਿਆਣੇ ਆਖਦੇ ਨੇ। ਪਰ ਜਦੋਂ ਅੱਖਾਂ ਦੇ ਵਿੱਚ ਰੇਤਾ ਪੈਂਦਾ ਹੈ ਤੇ ਉਦੋਂ ਅੱਖਾਂ ਬਿਲਕੁਲ ਬੰਦ ਹੋ ਜਾਂਦੀਆਂ, ਜਿਹਦੇ ਕਰਕੇ ਮੂਹਰੇ ਕੁਝ ਵੀ ਨਹੀਂ ਨਜ਼ਰ ਆਉਂਦਾ, ਜਿਹਦੇ ਕਰਕੇ ਕਿਸੇ ਦੀ ਮੌਤ ਵੀ ਹੋ ਸਕਦੀ ਹੈ। ਇਸ ਕਰਕੇ PB12 UPDATE ਆਖ ਰਿਹਾ। ਤੁਸੀਂ ਵੇਖ ਸਕਦੇ ਹੋ ਸਪੀਡ ਸਾਡੀ ਇਸ ਟਾਈਮ 70 ਦੀ ਸਪੀਡ ਹੈ। ਇਹਨਾਂ ਦੇ ਇੰਨਾ ਲੋਡ ਹੋਣ ਦੇ ਬਾਵਜੂਦ ਵੀ ਇਹ ਇੰਨੀ ਸਪੀਡ ਦੇ ਵਿੱਚ ਜਾ ਰਹੇ ਹੁੰਦੇ ਆ ਕਿ ਅਗਰ ਕੋਈ ਐਮਰਜੈਂਸੀ ਬ੍ਰੇਕ ਲਾਉਣੀ ਪੈ ਗਈ ਤਾਂ ਇਹ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹਨਾਂ ਨੇ ਅਗਲੇ ਨੂੰ ਬਿਲਕੁਲ ਰੋਡ ਦੇ ਉੱਪਰ ਮਿਲਾ ਕੇ ਰੱਖ ਦੇਣਾ। ਇਹਨਾਂ ਗੱਡੀਆਂ ਦੇ ਵਿੱਚ ਇੰਨਾ ਜ਼ਿਆਦਾ ਵਜ਼ਨ ਆ, ਹਾਈਵੇ ਇੰਨੇ ਜ਼ਿਆਦਾ। ਅਕਸਰ ਪੰਜਾਬ ਪੁਲਿਸ ਕੀ ਕਰ ਰਹੀ ਹੈ? ਐਡੇ ਹਾਈਵੇ ਜਿਹੜੇ ਹੈਗੇ ਓਵਰਲੋਡ ਜਾ ਰਹੇ ਨੇ, ਇਹ ਬਾਡੀਆਂ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਡਬਲ ਕਰਕੇ, ਡਬਲ ਕਰ ਲਈਆਂ ਗਈਆਂ, ਕਿਉਂਕਿ ਆਪਣੇ ਫਾਇਦੇ ਵਾਸਤੇ ਵਜ਼ਨ ਜ਼ਿਆਦਾ, ਰੇਤਾ ਜ਼ਿਆਦਾ, ਲੋਡ ਜਿਹੜਾ ਹੈਗਾ ਪਾਇਆ ਜਾ ਸਕੇ। ਬਾਡੀਆਂ ਓਵਰਲੋਡ ਆਪ ਖੁਦ ਇਹ ਲਗਵਾਉਂਦੇ ਨੇ ਟਿੱਪਰ, ਵੱਡੇ ਵੱਡੇ ਟਿੱਪਰ ਹਾਈਵੇ ਨੇ। ਜਦੋਂ ਕੰਪਨੀ ਲਾ ਕੇ ਭੇਜਦੀ ਹੈ, ਉਹ ਸਿਰਫ ਅਨਲੋਡ ਭੇਜਦੀ ਹੈ, ਲੇਕਿਨ ਉਸ ਤੋਂ ਬਾਅਦ ਇਹ ਓਵਰਲੋਡ ਕਰ ਦਿੰਦੇ। ਤੁਸੀਂ ਵੇਖ ਸਕਦੇ ਹੋ, ਆਹ ਲਾਈਨ ਦੇਖ ਲਿਓ ਪੂਰੀ। ਲਾਈਨ ਤੋਂ ਵੀ ਇਹ ਨਾ ਉੱਧਰ ਚੱਲਦੇ ਨੇ, ਨਾ ਇੱਧਰ ਚੱਲਦੇ ਨੇ, ਬਿਲਕੁਲ ਲਾਈਨ ਦੇ ਗੱਭੇ ਚੱਲਦੇ ਨੇ ਇਹ ਹਾਈਵੇ ਲੈ ਕੇ, ਤੇ ਕਿਸੇ ਨੂੰ ਸਾਈਡ ਤੱਕ ਵੀ ਨਹੀਂ ਦਿੰਦੇ। ਤੁਸੀਂ ਵੇਖ ਸਕਦੇ ਹੋ ਇੰਨਾ ਲੋਡ ਪਾ ਕੇ ਕੀ ਅਗਰ ਕੋਈ ਅਣਜਾਣ ਪੁਣੇ ਦੇ ਵਿੱਚ ਅਗਰ ਕੋਈ ਮੂਹਰੇ ਆ ਗਿਆ, ਕਿਆ ਇਹ ਐਡਾ ਬੜਾ ਭਾਰਾ ਹਾਈਵੇ ਰੁਕੇਗਾ? ਨਹੀਂ ਰੁਕੇਗਾ। ਅਗਰ ਇਹ ਸਪੀਡ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਜ਼ਬਰਦਸਤ ਹੈ। ਇਹ ਨਹੀਂ ਹੈ ਕਿ ਇੰਨਾ ਹਾਈਵੇ ਭਰਿਆ ਹੋਇਆ ਹੈ ਤਾਂ ਅਸੀਂ ਇਹਨੂੰ ਸਲੋ ਸਟੈਡੀ ਚੱਲੀਏ, ਨਾ, 70-80 ਦੀ ਸਪੀਡ ਤੋਂ ਘੱਟ ਇਹ ਜਾਂਦੇ ਨਹੀਂ ਹੈਗੇ। ਤੇ ਛੋਟੇ ਮੋਟੇ ਗੱਡੀਆਂ ਨੂੰ, ਵਹੀਕਲਾਂ ਨੂੰ ਸਮਝਦੇ ਕੱਖ ਨਹੀਂ ਹੈ। ਪਰ ਪੰਜਾਬ ਪੁਲਿਸ ਇਹ ਕੀ ਕਰ ਰਹੀ ਹੈ? ਥਾਣੇ ਦੇ ਬਿਲਕੁਲ ਸਾਹਮਣੇ ਨੂੰ ਇਹ ਟਿੱਪਰ ਨਿਕਲਦੇ ਨੇ। ਆਖਰਕਾਰ ਕਿ ਇਹ ਕਿਸ ਦੀ ਮਿਲੀ ਭੁਗਤ ਦੇ ਨਾਲ ਇਹ ਟਿੱਪਰ ਚੱਲਦੇ ਨੇ ਤੇ ਓਵਰਲੋਡ ਜਿਹੜੇ ਇਹ ਨਿਕਲਦੇ ਨੇ, ਕਿਉਂ ਨਹੀਂ ਘੇਰਿਆ ਜਾ ਰਿਹਾ? ਇਸ ਗੱਲ ਦੇ ਸਵਾਲ ਬਣਦੇ ਨੇ। ਤੁਸੀਂ ਆਪਣੇ ਕਮੈਂਟਾਂ
ਇਹਦੇ ਬਰਾਬਰ ਪਿੱਛੇ ਨਾ ਕਰ, ਪਿੱਛੇ ਰੱਖ ਕੇ ਤੇ ਉੱਤੇ ਜਾ, ਬਰਾਬਰ ਜਾ ਕੇ ਉੱਪਰ। ਇਹਦੇ ਗੱਡੀ ਦੇ ਪਿੱਛੇ ਜਾ। ਭਾਈ ਸਾਹਿਬ, ਜਿਹੜੀਆਂ ਗੱਡੀਆਂ ਜਾ ਰਹੀਆਂ, ਅੱਖਾਂ
।
ਇਹ ਜਿਹੜੀਆਂ ਪੰਜਾਬ ਸਰਕਾਰ ਆ ਜਾਂ ਫਿਰ ਸਾਡੀ ਪੁਲਿਸ ਪ੍ਰਸ਼ਾਸਨ ਦਾ, ਕਿਹਨੂੰ ਤਾਂ ਇਹ ਗੱਲਾਂ ਦਿਖਦਾ ਨਹੀਂ ਹੈਗਾ?
ਪਤਾ ਨਹੀਂ ਬਾਈ, ਤੀਜੀ ਗੱਡੀ ਆ ਇਹ ਜਿੰਨੀ ਆਪਾਂ ਕ੍ਰਾਸ ਕਰਕੇ ਆਏ ਆ।
ਇਹ ਗੱਡੀ ਜਿਹੜੇ ਚਾਰ ਪੰਜ ਗੱਡੀਆਂ ਦਾ ਜਿਹੜਾ ਹੈਗਾ ਜੀ, ਉਹ ਹਾਲ ਇੰਨਾ ਮਾੜਾ ਹੈ। ਰੇਤਾ ਜਿਹੜਾ ਉਰੇ ਗੱਡੀਆਂ ਤੁਰਨਾ ਮੁਸ਼ਕਲ, ਅੱਗੇ ਜਾਣ ਦੇ ਤੋੜ ਜਾ ਰਹੀ ਹੈ। ਜਾਣ ਲੱਗੇ ਹੁਣ। ਜਾਣ ਦੇ ਨਾਲ ਨਾਲ।